Barnala ਦੇ ਸਰਕਾਰੀ ਸਕੂਲ ਦੇ 7ਵੀਂ ਜਮਾਤ ਦੇ ਵਿਦਿਆਰਥੀ ਰਣਵੀਰ ਸਿੰਘ ਦੀ ਪ੍ਰਿੰਸੀਪਲ ਦੇ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉਸ ਦੇ ਸਰੀਰ ਦੇ ਉੱਪਰ ਸੱਟਾਂ ਦੇ ਨਿਸ਼ਾਨ ਦੇਖ ਕੇ ਪਰਿਵਾਰ ਵਾਲੇ ਬੱਚੇ ਨੂੰ ਹਸਪਤਾਲ ਲੈ ਕੇ ਗਏ ਅਤੇ ਸਰਕਾਰੀ ਹਸਪਤਾਲ ਦੇ ਵਿੱਚ ਬੱਚੇ ਨੂੰ ਦਾਖਲ ਕਰਵਾ ਦਿੱਤਾ ਗਿਆ। ਮੌਕੇ ਦੇ ਉੱਪਰ ਪੀੜਤ ਬੱਚੇ ਅਤੇ ਉਸ ਦੀ ਮਾਂ ਨੇ ਬੱਚਿਆਂ ਨੂੰ ਇਨਸਾਫ ਦਿਵਾਉਣ ਦੀ ਮੰਗ ਕਰਦਿਆਂ ਕਿਹਾ ਹੈ।
ਗੌਰਮੈਂਟ ਸਕੂਲ 'ਚ ਪੜ੍ਹਦਾ ਜੀ ਸਾਡਾ ਮੁੰਡਾ ਅਤੇ ਇਹਦੇ ਨੇ ਦਮਾਲੇ ਬਾਰੇ ਬੋਲਦੇ ਆ ਜੀ। ਸਾਨੂੰ ਇਹੀ ਇਨਸਾਫ ਮਿਲਣਾ ਚਾਹੀਦਾ ਵੀ ਦਮਾਲੇ ਦਾ ਵੀ ਨਤੀਜਾ ਕੀ ਹੈਗਾ। ਉਹਨੂੰ ਅਸੀਂ ਇਹੀ ਪੁੱਛਣਾ ਗਾ ਵੀ ਦੋ ਤਿੰਨ ਵਾਰੀ ਇਹਨੇ ਇਹ ਕੰਮ ਕਰਤਾ ਵੀ ਹੁਣ ਅਸੀਂ ਅੱਕ ਕੇ ਆਹ ਚੱਕਿਆ ਕਦਮ ਵੀ ਸਮਝ ਜੂ, ਉਹ ਸਮਝਿਆ ਨੀ, ਪਰ ਸਾਨੂੰ ਇਹੀ ਆ ਵੀ ਬਸ ਇਨਸਾਫ ਮਿਲਣਾ ਚਾਹੀਦਾ ਜੀ। ਇਹਦੀ ਲੱਤ ਤੇ ਡੰਡੇ ਮਾਰਿਆ ਜੀ, ਲਾਸਾਂ ਪਾਈਆਂ ਹੋਈਆਂ ਜੀ ਲੱਤ ਤੇ। ਜਦੋਂ ਇਹ ਦਰਦ ਹੋਣ ਲੱਗ ਗਿਆ ਜੀ, ਅਸੀਂ ਉਦੋਂ ਦਾਖਲ ਕਰਿਆ। ਪਹਿਲਾਂ ਇਹਨੇ ਕੋਈ ਨਹੀਂ ਦੱਸਿਆ, ਪਿਆ ਰਿਹਾ ਸਕੂਲੋਂ ਆ। ਅਸੀਂ ਆਖਿਆ ਵੀ ਤੂੰ ਖੇਡ ਕਿਉਂ ਨਹੀਂ ਲੱਗਦਾ? ਜਦੋਂ ਅਸੀਂ ਦੇਖਿਆ ਤੇ ਮੁੰਡੇ ਦੀ ਲੱਤ ਸੁੱਜੀ ਪਈ।
ਉਧਰ ਇਸ ਪੂਰੇ ਮਾਮਲੇ ਦੇ ਬਾਰੇ ਵਿੱਚ SDM Gurbir Singh ਨੇ ਦੱਸਿਆ ਹੈ ਕਿ ਇਹ ਕੋਈ ਧਾਰਮਿਕ ਮਾਮਲਾ ਨਹੀਂ ਸੀ, ਜਦੋਂ ਕਿ ਪ੍ਰਿੰਸੀਪਲ ਦੇ ਵੱਲੋਂ ਬੱਚਿਆਂ ਨੂੰ ਵਰਦੀ ਪਹਿਨਣ ਦੇ ਵਾਸਤੇ ਕਿਹਾ ਜਾ ਰਿਹਾ ਸੀ, ਪਰ ਇਸ ਨੂੰ ਧਾਰਮਿਕ ਮੁੱਦਾ ਧੱਕੇ ਦੇ ਨਾਲ ਬਣਾ ਦਿੱਤਾ ਗਿਆ ਹੈ।
ਤੋਂ ਸ਼ਾਮ ਤੱਕ ਅਸੀਂ ਉਹਨਾਂ ਨਾਲ ਦੋਨਾਂ ਨਾਲ ਗੱਲ ਕਰਦੇ ਰਹੇ ਹਾਂ। ਥੋੜ੍ਹੀ ਜਿਹੀ ਹਲਕੀ ਜਿਹੀ ਕਿਤੇ ਨਾ ਕਿਤੇ ਕਨਫਿਊਜ਼ਨ ਹੋ ਜਾਂਦੀ ਹੈ। ਥੋੜ੍ਹਾ ਜਿਹਾ ਪ੍ਰਿੰਸੀਪਲ ਸਾਹਿਬ ਸਖਤੀ ਨਾਲ ਪੇਸ਼ ਆਏ, ਥੋੜ੍ਹਾ ਬੱਚੇ ਨੂੰ ਵੀ I think ਉਹ ਕਹਿ ਲਓ ਪਰੇਸ਼ਾਨ ਸੀਗਾ ਬੱਚਾ। ਇੱਕ ਛੋਟੇ ਬੱਚੇ ਨੂੰ ਤਾਂ ਦੇਖੋ ਪਿਆਰ ਨਾਲ ਹੀ ਟਰੀਟ ਕਰਨਾ ਹੁੰਦਾ, ਉੱਚੀ ਆਵਾਜ਼ ਨਾਲ ਵੀ ਨਹੀਂ ਕਰਨਾ ਹੁੰਦਾ। ਪ੍ਰਿੰਸੀਪਲ ਸਾਹਿਬ ਨੂੰ ਅਸੀਂ ਥੋੜ੍ਹਾ ਜਿਹਾ ਸਮਝਾਇਆ ਕਿ ਡਿਸਪਲਿਨ ਆਪਣੀ ਜਗ੍ਹਾ, ਪਰ ਬੱਚਿਆਂ ਨਾਲ ਥੋੜ੍ਹਾ ਪ੍ਰੇਮ ਪਿਆਰ ਨਾਲ ਚੱਲਣ। ਤੋਂ ਸ਼ਾਮ ਵੇਲੇ ਦੋਨਾਂ ਧਿਰਾਂ ਦਾ ਆਪਸ ਦੇ ਵਿੱਚ ਸੁਲ੍ਹਾ ਸਫਾਈ ਹੋ ਗਈ। ਦੇਖੋ, ਉਹਨਾਂ ਦੇ ਟੀਚਰ ਨੇ ਤੇ ਬੱਚੇ ਨੇ ਵੀ ਉਹਨਾਂ ਨੂੰ ਪਿਆਰ ਨਾਲ ਐਕਸੈਪਟ ਕਰ ਲਿਆ ਤੇ ਉਹ ਵੀ ਹੁਣ ਉਹ ਟੀਚਰ ਨੇ ਉਹਨਾਂ ਨੇ ਬੱਚੇ ਨੂੰ ਆਪਣੇ ਬੱਚੇ ਦੀ ਤਰ੍ਹਾਂ ਐਕਸੈਪਟ ਕਰ ਲਿਆ। ਤਾਂ ਮੈਨੂੰ ਉਮੀਦ ਹੈ ਕਿ ਅੱਜ ਤੋਂ ਬਾਅਦ ਇਹ ਸਕੂਲ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਇਹੋ ਜਿਹੀ ਕੰਟਰੋਵਰਸ਼ੀਅਲ ਚੀਜ਼ ਨਹੀਂ ਹੋਏਗੀ।
ਪਰੰਤੂ ਵੱਡੀ ਗੱਲ ਇਹ ਹੈ ਕਿ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਇਸ ਸਭ ਦੇ ਦਰਮਿਆਨ ਖਾਸ ਤੌਰ ਦੇ ਉੱਪਰ ਸਿੱਖ ਵਿਦਿਆਰਥੀ ਨੂੰ ਕਕਾਰਾਂ ਪਿੱਛੇ ਕੁੱਟਣ ਦਾ ਇਲਜ਼ਾਮ ਲਗਾਇਆ ਜਾ ਰਿਹਾ ਹੈ ਪ੍ਰਿੰਸੀਪਲ ਦੇ ਉੱਪਰ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ ਇਸ ਦਾ ਨੋਟਿਸ ਲੈਂਦੇ ਹੋਏ ਇਸ ਸਕੂਲ ਦਾ ਕਰ ਲਿਆ ਹੈ ਘਿਰਾਓ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਹੋਵੇਗਾ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ, ਇਹ ਵੇਖਣਾ ਅਹਿਮ ਹੋਵੇਗਾ। ਬਾਕੀ ਇਸ ਪੂਰੇ ਮਾਮਲੇ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ। Digital news channel Sikh News Express ਸਾਲ 2015 ਤੋਂ ਲਗਾਤਾਰ ਨਿਡਰ ਤੇ ਨਿਰਪੱਖ ਤਰੀਕੇ ਨਾਲ ਭਾਈਚਾਰੇ ਦੀ ਸੇਵਾ ਕਰਦਿਆਂ ਆਵਾਜ਼ ਬੁਲੰਦ ਕਰ ਰਿਹਾ ਹੈ। Sikh News Express ਦੀ ਨਿਰਪੱਖ ਪੱਤਰਕਾਰਤਾ ਨੂੰ ਸਪੋਰਟ ਕਰਨ ਲਈ ਸਕਰੀਨ ਤੇ ਦਿੱਤੇ QR code ਨੂੰ ਸਕੈਨ ਕਰਕੇ ਪੇ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।